ਜਲੰਧਰ ਪੱਛਮੀ ਸੀਟ ਦੇ ਰੁਝਾਨ ਆਉਣੇ ਸ਼ੁਰੂ ਹੋ ਗਏ ਨੇ ਔਰ ਪਹਿਲੇ ਰਾਊਂਡ ਦੀ ਗਿਣਤੀ ਲਗਭਗ ਮੁਕੰਮਲ ਹੋ ਚੁੱਕੀ ਹੈ। ਔਰ ਜੇਕਰ ਗੱਲ ਕਰੀਏ ਤਾਂ ਆਪ ਦੇ ਉਮੀਦਵਾਰ ਮਹਿੰਦਰ ਭਗਤ ਪਹਿਲੇ ਰਾਊਂਡ ਦੇ ਵਿੱਚ ਕਾਫੀ ਅੱਗੇ ਚੱਲ ਰਹੇ ਨੇ ਔਰ ਪਹਿਲੇ ਰਾਊਂਡ ਦੇ ਵਿੱਚ ਹੀ ਉਹ ਲਗਭਗ 2249 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਦੂਸਰੇ ਨੰਬਰ ਤੇ ਕਾਂਗਰਸ ਉਮੀਦਵਾਰ ਸੁਰਿੰਦਰ ਕੌਰ ਚੱਲ ਰਹੇ ਨੇ। ਸ਼ੀਤਲ ਅੰਗੁਰਾਲ, ਸ਼ੀਤਲ ਅੰਗੁਰਾਲ ਜਿਹੜੇ ਉਹ ਤੀਸਰੇ ਨੰਬਰ ਤੇ ਚੱਲ ਰਹੇ ਨੇ। ਸ਼ੀਤਲ ਅੰਗੁਰਾਲ ਤੀਸਰੇ ਨੰਬਰ ਤੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੇ, ਉਹ ਚੱਲ ਰਹੇ ਨੇ। ਔਰ ਉਸ ਤੋਂ ਬਾਅਦ ਬਿੰਦਰ ਲਾਖਾ ਜੋ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਨੇ। ਔਰ ਵੱਡੀ ਗੱਲ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਵੀ ਬਿੰਦਰ ਲਾਖਾ ਨੂੰ ਸਪੋਰਟ ਕੀਤੀ ਸੀ, ਉਹ ਇਸ ਦੌੜ ਦੇ ਵਿੱਚ ਕਿਤੇ ਨਜ਼ਰ ਆਉਂਦੇ ਹੋਏ ਦਿਖਾਈ ਨਹੀਂ ਦੇ ਰਹੇ। ਔਰ ਦੂਸਰੇ ਰਾਊਂਡ ਦੀ ਗਿਣਤੀ ਸ਼ੁਰੂ ਹੋ ਚੁੱਕੀ ਹੈ ਔਰ ਦੂਸਰੇ ਰਾਊਂਡ ਦੀ ਗਿਣਤੀ ਦੇ ਵਿੱਚ ਵੀ ਮਹਿੰਦਰ ਭਗਤ ਜੋ ਆਮ ਆਦਮੀ ਪਾਰਟੀ ਦੇ ਨੇ, ਉਹ ਬਹੁਤ ਅੱਗੇ ਚੱਲ ਰਹੇ ਨੇ। ਲੀਡ ਜੋ ਹੈ ਉਹ 6000 ਵੋਟਾਂ ਤੋਂ ਵੱਧ ਚੁੱਕੀ ਹੈ। ਮਹਿੰਦਰ ਭਗਤ ਇਸ ਵੇਲੇ ਅੱਗੇ ਚੱਲ ਰਹੇ ਨੇ। ਦੂਸਰੇ ਨੰਬਰ ਤੇ ਜੋ ਗੱਲ ਕੀਤੀ ਜਾਵੇ ਸੁਰਿੰਦਰ ਕੌਰ ਕਾਂਗਰਸ ਪਾਰਟੀ ਦੀ ਉਮੀਦਵਾਰ ਨੇ, ਉਹ ਪਿੱਛੇ ਚੱਲ ਰਹੇ ਨੇ, ਦੂਸਰੇ ਨੰਬਰ ਤੇ ਚੱਲ ਰਹੇ ਨੇ ਔਰ ਮਹਿੰਦਰ ਭਗਤ ਲਗਾਤਾਰ ਲੀਡ ਬਣਾਉਂਦੇ ਹੋਏ ਅੱਗੇ ਵਧ ਰਹੇ ਨੇ। ਔਰ ਜੇਕਰ ਦੇਖਿਆ ਜਾਵੇ ਸ਼ੀਤਲ ਅੰਗੁਰਾਲ ਜੋ ਕਾਫੀ ਹੋ ਹੱਲਾ ਕਰਦੇ ਹੋਏ ਇਸ ਵਿਧਾਨ ਸਭਾ ਚੋਣਾਂ ਦੀ ਜੋ ਜ਼ਿਮਨੀ ਚੋਣ ਹੋਈ ਹੈ, ਉਸ ਦੇ ਵਿੱਚ ਕਾਫੀ ਪਛੜੇ ਹੋਏ ਨਜ਼ਰ ਆ ਰਹੇ ਨੇ ਸ਼ੀਤਲ ਅੰਗੁਰਾਲ। ਮਹਿੰਦਰ ਭਗਤ ਆਮ ਆਦਮੀ ਪਾਰਟੀ ਤੋਂ ਉਹ ਅੱਗੇ, ਬਹੁਤ ਅੱਗੇ ਨਜ਼ਰ ਆ ਰਹੇ ਨੇ ਔਰ ਜੇਕਰ ਇਸੇ ਤਰ੍ਹਾਂ ਦੇ ਹੀ ਰੁਝਾਨ ਰਹੇ ਤਾਂ ਮਹਿੰਦਰ ਭਗਤ ਦੇ ਲਈ ਸੀਟ ਜਿੱਤਣੀ ਔਖੀ ਨਹੀਂ ਹੋਵੇਗੀ। ਔਰ ਦੂਸਰੇ ਪਾਸੇ ਸੁਰਿੰਦਰ ਕੌਰ ਜੋ ਕਾਂਗਰਸ ਪਾਰਟੀ ਦੀ ਉਮੀਦਵਾਰਾਂ ਨੇ, ਉਹ ਦੂਸਰੇ ਨੰਬਰ ਤੇ ਚੱਲ ਰਹੇ ਨੇ। ਔਰ ਜਲੰਧਰ ਦੀ ਇਸ ਜ਼ਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਦਾ ਬਿਹਤਰ ਪ੍ਰਦਰਸ਼ਨ ਹੁੰਦਾ ਹੋਇਆ ਨਜ਼ਰ ਆ ਰਿਹਾ। ਦੂਸਰੇ ਰਾਊਂਡ ਦੇ ਵਿੱਚ ਵੀ ਮਹਿੰਦਰ ਭਗਤ ਜੋ 6300 ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਮਹਿੰਦਰ ਭਗਤ ਇੱਕ ਵੱਡੀ ਲੀਡ ਵੱਲ ਵਧਦੇ ਹੋਏ ਔਰ ਇਸ ਜ਼ਿਮਨੀ ਚੋਣ ਜੋ ਹੋਈ ਹੈ, ਉਸ ਦੀਆਂ ਵੋਟਾਂ ਦੀ ਗਿਣਤੀ ਜਾਰੀ ਹੈ। ਫਾਈਨਲ ਨਤੀਜੇ ਵੀ ਅਸੀਂ ਤੁਹਾਨੂੰ ਇਸੇ ਤਰ੍ਹਾਂ ਹੀ ਦੱਸਦੇ ਰਵਾਂਗੇ। ਪਹਿਲੇ ਰੁਝਾਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਮਹਿੰਦਰ ਭਗਤ ਜਿਹੜੇ ਆ ਉਹ ਬਹੁਤ ਅੱਗੇ ਚੱਲ ਰਹੇ ਨੇ ਔਰ ਪਹਿਲੇ ਨੰਬਰ ਤੇ ਚੱਲ ਰਹੇ ਨੇ ਔਰ ਦੂਸਰੇ ਨੰਬਰ ਤੇ ਕਾਂਗਰਸ ਦੀ ਉਮੀਦਵਾਰ ਸੁਰਿੰਦਰ ਕੌਰ ਜੀ ਚੱਲ ਰਹੇ ਨੇ। ਔਰ ਜੇਕਰ ਅਕਾਲੀ ਦਲ ਦੀ ਸੁਰਜੀਤ ਕੌਰ ਦੀ ਗੱਲ ਕਰੀਏ ਕਿ ਜਿਹੜੀ ਕਾਫੀ ਇਸ ਸਾਰੀ ਚੋਣ ਦੇ ਵਿੱਚ ਦਿਲਚਸਪ ਇੱਕ ਮੁੱਦਾ ਬਣੀ ਰਹੀ, ਕਦੇ ਆਮ ਆਦਮੀ ਪਾਰਟੀ ਦੇ ਵਿੱਚ, ਫਿਰ ਅਕਾਲੀ ਦਲ ਨੇ ਸੀਟ ਦੇ ਕੇ ਸਮਰਥਨ ਵਾਪਸ ਲੈ ਲਿਆ ਔਰ ਬੀਬੀ ਜਗੀਰ ਕੌਰ ਦੇ ਸਮਰਥਨ ਦੇ ਨਾਲ ਬਹੁਤ ਕੁਝ ਹੁੰਦਾ ਰਿਹਾ ਇੱਥੇ। ਪਰ ਦੂਸਰੇ ਰਾਊਂਡ ਤੋਂ ਬਾਅਦ ਜੇਕਰ ਅਸੀਂ ਗਿਣਤੀ ਦੀ ਗੱਲ ਕਰਦੇ ਹਾਂ, ਮਹਿੰਦਰ ਭਗਤ ਲਗਾਤਾਰ ਲੀਡ ਬਣਾ ਕੇ ਅੱਗੇ ਚੱਲ ਰਹੇ ਨੇ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.